ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm YouTube channel ਤੇ ਬਾਈ ਜੀ। ਬਾਈ ਜੀ, ਆਪਣਾ ਮੋਬਾਈਲ ਨੰਬਰ 7717692249 ਜੀ। ਜੇ ਕਿਸੇ ਵੀਰ ਨੇ ਵੀਡੀਓ ਪਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰੇ ਬਾਈ ਜੀ, ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰੋ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬੁਰਜ ਹਰੀਕਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਵਿੱਚ ਦੋ ਖੀਰੀਆਂ ਵੱਛੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਸ਼ਨਦੀਪ, ਪਿੰਡ ਬੁਰਜ ਹਰੀਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਫਰੀਦਕੋਟ ਪੈਂਦਾ ਤੇ bargari ਤੋਂ 1.5 ਕਿਲੋਮੀਟਰ ਬਾਹਰ ਪਿੰਡ ਆਪਣਾ।
bargari ਤੋਂ 1.5 ਕਿਲੋਮੀਟਰ ਵਾਟ ਆ ਜੀ। ਤੇ ਬਾਈ ਜੀ, ਕੀ ਡਿਟੇਲ ਆ ਜੀ ਵੱਛੀਆਂ ਦੀ ਇਹਨਾਂ ਦੀ?
ਇਹ ਵੱਛੀ ਖੀਰੀ ਆਈ ਹੈ, 10 ਮਹੀਨਿਆਂ ਦੀ ਵੱਛੀ ਆ ਜੀ।
ਖੀਰੀ ਵੱਛੀ ਆ ਬਾਈ ਜੀ, 10 ਮਹੀਨਿਆਂ ਦੀ ਆ ਜੀ। ਉੱਤੋਂ ਸਾਰੀ ਕਾਲੀ ਆ ਜੀ, ਥੱਲਿਓਂ ਢਿੱਡ ਚਿੱਟਾ, ਲੱਤਾਂ ਚਿੱਟੀਆਂ ਜੀ। ਤੇ ਗਾਂ ਦਾ, ਮਾਂ ਦਾ ਮਿਲਕ ਰਿਕਾਰਡ ਬਾਈ ਤੋਂ ਪੁੱਛ ਦਿੰਦੇ ਆ ਬਾਈ ਜੀ।
ਮਿਲਕ ਰਿਕਾਰਡ ਦੂਜੇ ਸੂਏ ਦਾ 25 ਲੀਟਰ ਸੀਗਾ ਬਾਈ।
ਬਾਈ ਜੀ, ਦੂਜੇ ਸੂਏ ਦਾ ਮਾਂ ਦਾ ਮਿਲਕ ਰਿਕਾਰਡ 25 ਲੀਟਰ ਸੀਗਾ ਜੀ। ਤੇ ਬਾਈ ਜੀ, ਆਪਣੇ ਘਰ ਦੀਆਂ ਹੀ ਖਰੀਦੀਆਂ ਵਾਂ?
ਨਹੀਂ ਨਹੀਂ, ਆਪਣੀਆਂ ਖਰੀਦੀਆਂ ਵੀਰੇ।
ਬਾਈ ਜੀ, ਇਹਦੇ ਆਪਣਾ ਖਰੀਦੀਆਂ ਜੀ। ਬਾਈ ਜੀ ਹੁਣਾਂ ਦਾ ਵਪਾਰ ਲਾਈਨ ਦਾ ਕੰਮ ਆ, ਰੂਟੀਨ ਚ ਇਹਨਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ ਜੀ। ਪਸ਼ੂ ਹਰ ਪ੍ਰਕਾਰ ਦਾ ਬਾਈ ਖਰੀਦਦੇ ਆ ਜੀ। ਮੱਝ ਮਿਲ ਜੇ ਮੱਝ ਖਰੀਦਦੇ ਆ ਜੀ, ਤੇ ਗਾਂ ਮਿਲ ਜੇ ਗਾਂ ਖਰੀਦਦੇ ਆ ਜੀ। ਤੇ ਬਾਈ ਜੀ, ਇਹਦਾ ਤੋਰ ਕੇ ਵਿਖਾ ਦਿਓ ਜੀ। ਬਾਈ ਜੀ, ਆਹ ਲਓ, ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰਾਉਣੇ ਆ ਤੁਹਾਨੂੰ, ਤੇ ਇਹ ਤੁਸੀਂ ਤੋਰ ਚਾਲ ਤਸੱਲੀ ਪਰਖ ਤੁਸੀਂ ਆਪ ਕਰਨੀ ਆ ਬਾਈ ਜੀ। ਆਹ ਲਓ ਬਾਈ ਜੀ, ਤੋਰਾ ਚੈੱਕ ਕਰੋ ਜੀ ਕਰਮ ਵਾਲੀ ਦਾ। ਤੋਰ ਚਾਲ ਬਹੁਤ ਸੋਹਣੀ ਆ ਜੀ, ਕੋਈ ਖੁੱਚ ਗਿੱਟਾ ਨਹੀਂ ਭੜਾਉਂਦੀ ਜੀ। ਸੋਹਣਾ ਤੋਰਾ ਭਲਵਾਨਾਂ ਵਾਲਾ ਜੀ, ਪਲੀ ਜੁਲੀ ਵਹਿੜ ਆ ਜੀ, ਤੇ ਹੈ ਖੀਰੀ ਆ, 10 ਮਹੀਨੇ ਦੀ ਉਮਰ ਆ। ਬਾਈ ਜੀ, ਦੰਦੀ ਚੈੱਕ ਕਰਾਓ ਖਾਂ ਦੀ।
ਦੰਦੀ ਚੈੱਕ ਕਰਾ ਦਿੰਦੇ ਆ ਜੀ। ਇਹ ਦੁੱਧ ਵਾਲੇ ਦੰਦ ਹੀ ਆ, ਖੀਰੀ।
ਆਹ ਲਓ ਬਾਈ ਜੀ, ਦੰਦ ਚੈੱਕ ਕਰੋ ਜੀ, ਬਿਲਕੁਲ ਕੱਚੀ ਖੀਰੀ ਆ, ਦੁੱਧ ਵਾਲੇ ਦੰਦ ਆ ਜੀ ਇਹਦੇ। ਫੇਸ ਕੁਆਲਿਟੀ ਦੀ ਸੋਹਣੀ ਆ। ਬਸ ਠੀਕ ਆ ਬਾਈ ਜੀ, ਛੱਡ ਦਿਓ। ਆਹ ਲਓ ਬਾਈ ਜੀ।
ਇਹ ਬੰਦੇ ਤਾਂ ਏਡੀਆਂ ਏਡੀਆਂ ਵੱਛੀਆਂ ਵੀ ਚੌਕੀਆਂ ਕਰ ਲੈਂਦੇ ਆ।
ਹਾਂਜੀ।
ਤੇ ਪਰ ਇਹ ਵੱਛੀ ਦਾ ਦੁੱਧ।
ਆ ਮੂੰਹ ਮੱਥਾ ਚੈੱਕ ਕਰੋ ਜੀ, ਤੋਰ ਚਾਲ ਚੈੱਕ ਕਰੋ ਜੀ।
ਜਿਹਨੇ ਪਾਤੀ ਬਈ ਯਾਰ, ਥੋੜੇ ਦਿਨਾਂ ਚ ਤਿਆਰ ਹੋਣਾ ਹੈ।
ਤੇ ਨੇੜ ਤੋਂ ਬਾਈ ਜੀ, ਆ ਤੁਹਾਨੂੰ ਥਣ ਲੇਵਾ ਚੈੱਕ ਕਰਾਉਣੇ ਇਹਦਾ ਕਰਮ ਵਾਲੀ ਦਾ। ਇਹ ਕਰ ਲਓ, ਕੱਲਾ ਕੱਲਾ ਥਣ ਆ ਜੀ, ਚਾਰ ਹੀ ਥਣ ਆ ਜੀ, ਕੋਈ ਫੋੜ ਸਾਂਗ ਖਾਸ ਹੈ ਨਹੀਂ ਜੀ। ਆਹ ਲਓ ਬਾਈ ਜੀ, ਕੱਦ ਕਾਠ ਵਾਲੀ ਆ ਜੀ। ਕੱਦ ਤਾਂ ਕਰਮ ਵਾਲੀ ਕੱਚੀ ਖੀਰੀ ਆ, ਤੇ ਹੁਣ ਵੀ ਸੁੱਖ ਨਾਲ ਬਾਈ ਦੇ ਕੱਦ ਕਾਠ ਬਾਈ ਤੋਂ ਅੰਦਾਜ਼ਾ ਆ ਜਾਣਾ ਜੀ ਕਿੰਨਾ ਕੁ ਕੱਦ ਆ। ਤੇ ਬਾਈ ਜੀ, ਜਾਇਜ਼ ਡਿਮਾਂਡ ਕੀ ਆ ਜੀ ਇਹਦੀ?
ਜਾਇਜ਼ ਡਿਮਾਂਡ ਵੀ 15,000 ਰੁਪਏ।
ਜਾਇਜ਼ ਡਿਮਾਂਡ ਬਾਈ ਜੀ ਤੇ 15,000 ਰੁਪਿਆ, ਤੇ ਬਾਕੀ ਮਾਣ ਤਾਨ ਮੌਕੇ ਤੇ ਹੋ ਜੂ ਜੀ?
ਕਰ ਦਾਂਗੇ।
ਕੋਈ ਨਹੀਂ ਬਾਈ ਜੀ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਮੌਕੇ ਤੇ ਮਾਣ ਤਾਨ ਹੋ ਜੂਗਾ। ਬਾਈ ਜੀ ਨੇ 15,000 ਡਿਮਾਂਡ ਕੀਤੀ ਹੈ ਇਹਦੀ ਜੀ। ਤੇ ਦੂਜਾ ਨੰਬਰ ਬਾਈ ਜੀ।
ਇਹ 8 ਮਹੀਨੇ ਦੀ ਵੱਛੀ।
ਇਹ ਬਾਈ ਜੀ 8 ਮਹੀਨਿਆਂ ਦੀ ਵੱਛੀ ਆ, ਕਾਲੀ ਡੱਬੀ ਆ, ਪ੍ਰਿੰਟ ਬਹੁਤ ਸੋਹਣਾ ਜੀ ਕਰਮ ਵਾਲੀ ਦਾ।
ਤੇ ਥਣ ਕੱਲਾ ਐ ਪੂਰਾ।
ਹਾਂਜੀ, ਇਹਦਾ ਵੀ ਬਾਈ ਜੀ ਤੋਰ ਚਾਲ ਚੈੱਕ ਕਰਾਉਣੇ ਆ ਤੁਹਾਨੂੰ ਜੀ।
ਪੂਰਾ ਬੋਰਡ ਚ ਆ ਗਿਆ ਇਹਦੇ ਬਾਰੇ।
ਆਹ ਲਓ ਬਾਈ ਜੀ, ਇਹਦੀ ਵੀ ਤੋਰ ਚਾਲ ਚੈੱਕ ਕਰੋ ਜੀ। ਸੋਹਣਾ ਤੋਰਾ ਜੀ, ਸੋਹਣਾ ਕੱਦ ਕਰੂਗੀ ਵੱਛੀ। ਇਹ ਵੀ ਬਾਈ ਜੀ ਖੀਰੀ ਆ, ਤੁਹਾਨੂੰ ਦੰਦ ਵੀ ਚੈੱਕ ਕਰਾ ਦਿੰਦੇ ਤੇ ਵੈਸੇ ਇਹ ਤਾਂ ਕਰਮਾਂ ਵਾਲੀ ਊਂ ਵੀ ਦੱਸਦੀ ਖੀਰੀ ਆ ਜੀ।
ਫੇਸ ਕੁਆਲਿਟੀ ਤਾਂ ਤੁਹਾਨੂੰ ਬਹੁਤ ਸੋਹਣੇ ਆ।
ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ, ਗੋਲ ਕੰਨ ਆ ਜੀ ਤੇ HF ਦੀ ਵੱਛੀ ਆ ਜੀ।
ਤੇ ਦੰਦੋਂ ਇਹ ਵੀ ਖੀਰੀ ਆ, ਦੁੱਧ ਵਾਲੇ ਦੰਦ ਹੀ।
ਦੰਦੀ ਬਾਈ ਜੀ ਇਹ ਵੀ ਖੀਰੀ ਆ, ਦੁੱਧ ਵਾਲੇ ਦੰਦ ਆ ਜੀ।
ਇਹ 8 ਮਹੀਨਿਆਂ ਦੀ ਹੈ ਬਈ।
ਇਹ ਬਾਈ ਜੀ ਦੇ 8 ਮਹੀਨੇ ਉਮਰ ਆ ਇਹਦੀ ਤੇ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਕੱਲਾ ਕੱਲਾ ਥਣ ਆ ਜੀ। ਆ ਨੇੜ ਤੋਂ ਤੁਹਾਨੂੰ ਥਣ ਚੈੱਕ ਕਰਾਉਣੇ ਆ ਜੀ। ਆ ਵੇਖੋ ਜੀ, ਗੁਲਾਬੀ ਥਣ ਲੇਵੇ ਦੀ ਆ ਜੀ, ਸੋਹਣਾ ਥਣ ਆ ਜੀ। ਵੱਛੀ ਥਣ ਤਾਂ ਬਹੁਤ ਚੰਗਾ ਕੱਢੂਗੀ, ਚੰਗੀ ਗਾਂ ਦੀ ਆ। ਇਹਦੀ ਮਾਂ ਦਾ ਮਿਲਕ ਰਿਕਾਰਡ ਕੀ ਸੀਗਾ ਜੀ?
ਇਹਦੀ ਮਾਂ ਦਾ ਵੀ ਬਸ 25 ਕੁ ਲੀਟਰ ਹੀ ਸੀਗਾ ਦੂਜੇ ਸੂਏ ਦਾ ਵੀ ਚੰਗੀ ਉਸਲੇ 18 25।
25 ਕੁ ਲੀਟਰ ਵਾਲੀ ਦੀ ਇਹ ਆ ਜੀ। ਤੇ ਵੱਛੀਆਂ ਬਾਈ ਜੀ ਘਰੋਂ ਲਈਆਂ ਕਿਸੇ ਤੋਂ, ਕੋਈ ਫਾਰਮ ਫੂਰਮ ਚੋਂ ਲਈਆਂ ਜੀ?
ਆਹ ਵੱਛੀ ਫਾਰਮ ਚੋਂ ਲਈ ਆ ਬਈ, ਉਹ ਘਰੋਂ ਲਈ ਸੀਗੀ।
ਆਹ ਵੱਛੀ ਬਾਈ ਜੀ ਇਹਦੇ ਫਾਰਮ ਚੋਂ ਲਈ ਆ ਤੇ ਦੂਜੀ ਵੱਛੀ ਘਰੋਂ ਲਈ ਆ ਜੀ।
ਉਹ ਵੀ ਵੈਸੇ ਘਰੋਂ ਚੰਗਾ ਸੀ, ਦੋ ਤਿੰਨ ਵਹਿੜਾਂ ਲੈ ਕੇ ਆਏ ਸੀਗੇ, ਉਹਨਾਂ ਚ ਧੀ ਹੈਗੀ ਗਾਂ।
ਇਹਦਾ ਸੀਮਨ ਸੁਮਨ ਦੱਸਿਆ ਸੀਗਾ ਜੀ?
ਨਹੀਂ, ਇਹਨਾਂ ਦਾ ਦੋਨਾਂ ਦੇ ਨਹੀਂ ਐਵੇਂ ਤੈਨੂੰ ਦੱਸਿਆ ਕਿ ਹੈਗੇ।
ਇਹਨਾਂ ਦਾ ਦੋਨਾਂ ਦਾ ਨਹੀਂ ਦੱਸਿਆ ਜੀ।
ਹਾਂ, ਉਹ ਬੱਚੀ ਤਾਂ ਆਪਾਂ ਉਹਦੇ ਨਾਲ ਮਾਵਾਂ ਲਈਆਂ ਭੈਣਾਂ ਲਈਆਂ ਵਾਂ ਤੇ ਉਹ ਚੰਗੇ ਰਿਕਾਰਡ ਦੀ ਵੱਛੀ ਆ ਸਾਡੇ ਕੋਲ ਤਿੰਨ ਚਾਰ।
ਠੀਕ ਹੈ ਜੀ। ਉਹ ਚੰਗੇ ਰਿਕਾਰਡ ਦੀ ਵੱਛੀ ਆ ਜੀ, ਉਹਦਾ ਬਾਈ ਜੀ ਦਾ ਦੱਸਿਆ ਸੀਗਾ ਜੀ, ਇਹਦਾ ਨਹੀਂ ਦੱਸਿਆ ਪੁੱਛਿਆ ਬਾਈ ਨੇ। ਐਵੇਂ ਬਾਈ ਜੀ ਦਾ ਜਦੋਂ ਪੁੱਛਿਆ ਨਹੀਂਗਾ ਤੇ ਕਹਿਣਾ ਮਾੜਾ ਹੁੰਦਾ ਜੀ ਕਈ ਵਾਰੀ, ਕਿਉਂ ਜਿਹੜੇ ਬਾਈ ਕੋਲੋਂ ਵੱਛੀ ਲਈ ਆ ਉਹੀ ਵਾਲਾ ਵੀਡੀਓ ਵੇਂਹਦਾ, ਅਗਲਾ ਕਹਿੰਦਾ ਯਾਰ ਆਪਦੇ ਕੋਲੋਂ ਸੀਮਨ ਕਹੀ ਜਾਂਦੇ ਆ, ਬੰਦਾ ਝੂਠਾ ਪੈ ਜਾਂਦਾ ਜੀ।
ਹਾਂ,
ਨਵੇਂ ਨੂੰ ਤਾਂ ਚਲੋ ਨਹੀਂ ਪਤਾ ਹੁੰਦਾ ਜੀ, ਤੇ ਝੂਠ ਮਾਰ ਕੇ ਕੰਮ ਬਾਹਲਾ ਚਿਰ ਬੰਦੇ ਦਾ ਚੱਲਦਾ ਵੀ ਨਹੀਂ ਜੀ।
ਚੱਲਦਾ ਨਹੀਂ।
ਜਾਇਜ਼ ਜਿਹੜਾ ਇਹਨੇ ਬੰਦੇ ਨੇ ਨਿੱਤ ਰੂਟੀਨ 'ਚ ਪਸ਼ੂ ਵੀਡੀਓ ਤੇ ਵੇਚਣੇ ਆ ਜੀ, ਉਹ ਗੱਪ ਝੂਠ ਕਾਹਨੂੰ ਬੋਲਦਾ ਜੀ।
ਹਾਂ,
ਇਹਦਾ ਜਾਇਜ਼ ਕੀ ਰਿਕਾਰਡ ਆ ਜੀ?
ਇਹ ਜਾਇਜ਼ ਤਾਂ 15,000 ਦੀ ਦੇ ਦਾਂਗੇ।
15,000 ਰੁਪਏ ਦੀ ਬਾਈ ਜੀ ਦੇ ਦੇ ਦਾਂਗੇ, ਮਾਨਤਾਨ ਤਾਂ ਹੋ ਜੂ ਮੌਕੇ ਤੇ ਜੀ।
ਹਾਂ ਜੀ, ਹਾਂ ਹੋ ਜਾਊਗਾ ਜੀ, ਦੋਨੇ ਜੋੜਾ ਲਊਗਾ ਫਿਰ ਆਪਾਂ 28,000 ਦੀਆਂ ਵੱਛੀਆਂ।
ਜੇ ਕੋਈ ਬਾਈ ਜੀ ਜੋੜੀ ਲੈ ਲਵੇ, ਜੋੜੀ ਵਾਲੇ ਦਾ ਖੁੱਲਾ ਮਾਨਤਾਨ ਹੋ ਜੂਗਾ ਜੀ।
ਖੁੱਲਾ ਹੀ ਆ, 2000 ਰੁਪਇਆ ਮਾਨਤਾਨ ਹੋ ਜਾਊਗਾ, 28,000 ਦੀਆਂ।
ਬਾਈ ਜੀਆਂ ਦੇ ਜੇ ਕੋਈ ਜੋੜੀ ਵਾਲਾ ਵੀਰ ਹੋਵੇ ਤੇ 28,000 ਦਾ ਦੇ ਦਾਂਗੇ। ਕੱਲੀ ਦਾ ਮੁੱਲ ਬਾਈ ਜੀ 15-15,000 ਰੁਪਈਆ। ਤੇ ਬਾਈ ਜੀ ਤੋਂ ਆਪਾਂ ਮੋਬਾਈਲ ਨੰਬਰ ਪੁੱਛਦੇ ਹਾਂ। ਬਾਈ ਜੀ, ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ 62396076।
ਬਾਈ ਜੀ ਦਾ ਇੱਕ ਵਾਰੀ ਹੋਰ ਬੋਲਦੇ ਜੀ।
6239607672।
6239607672 ਬਾਈ ਜੀ ਦਾ ਮੋਬਾਈਲ ਨੰਬਰ ਆ ਜੀ। ਇਹ ਮੋਬਾਈਲ ਨੰਬਰ ਬਾਈ ਦਾ ਸਕਰੀਨ ਦੇ ਹੇਠਲੇ ਪਾਸੇ ਚੱਲਦਾ ਰਹੂਗਾ ਤੇ ਬਾਈ ਜੀ ਤੁਸੀਂ ਸੰਪਰਕ ਕਰ ਸਕਦੇ ਆ। ਕੋਈ ਗੱਲ ਨਹੀਂ, ਮੌਕੇ ਤੇ ਬਾਈ ਜੀਆਂ ਦੇ ਮਾਨਤਾਨ ਹੋ ਜਾਊਗਾ। ਤੇ ਬਾਈ ਜੀ ਆਪਣੀ ਵੀਡੀਓ ਵੇਖਣ ਲਈ ਧੰਨਵਾਦ। ਜੇ ਵੀਡੀਓ ਸੋਹਣੀ ਲੱਗੇ ਬਾਈ ਜੀ, ਸ਼ੇਅਰ ਤੇ ਲਾਇਕ ਜ਼ਰੂਰ ਕਰਿਓ ਬਾਈ ਜੀ। ਧੰਨਵਾਦ ਵੀਰੋ ਜੀ, ਕਿਉਂਕਿ ਅੱਗੇ ਵਾਸਤੇ ਬਾਈ ਜੀ ਹੌਸਲਾ ਵਧਾਈ, ਅੱਗੇ ਵਾਸਤੇ ਤੁਹਾਡੇ ਵਾਸਤੇ ਵੀਡੀਓ ਲੈ ਕੇ ਹੋਰ ਆਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਬਾਈ ਜੀ, ਧੰਨਵਾਦ ਜੀ।